ਨਵਜੋਤ ਸਿੰਘ ਸਿੱਧੂ ਦੇ ਭੰਗੜੇ ਦੀਆਂ ਇਹ ਤਸਵੀਰਾਂ ਕਿਸੇ ਵਿਆਹ ਸਮਾਗਮ ਦੀਆਂ ਨਹੀਂ, ਸਿੱਧੂ ਸਾਬ੍ਹ ਤਾਂ Amritsar ਦੇ ਰਤਨ ਸਿੰਘ ਚੌਕ 'ਚ Bhangra ਪਾ ਰਹੇ ਨੇ। ਚੌਂਕ 'ਚ ਲੱਗੀ stage ਤੇ ਪੰਜਾਬੀ ਗਾਣਿਆਂ ਤੇ ਥਿਰਕਦੇ ਹੋਏ ਗੁਰੂ ਆਪਣੇ ਸਮਰਥਕਾਂ ਦੇ ਨਾਲ ਰੱਜ ਕੇ ਨੱਚੇ। stage ਭਾਜਪਾ ਆਗੂ ਸੁਨੀਲ ਜੋਸ਼ੀ ਦੇ ਘਰ ਤੋਂ ਕੁਝ ਮੀਟਰ ਦੀ ਦੂਰੀ ਤੇ ਲਗਾਈ ਗਈ। ਦਰਅਸਲ ਸਿੱਧੂ ਨੇ ਚੋਣਾਂ ਦੌਰਾਨ workers ਦੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ Amritsar ਨਾਰਥ ਤੋਂ Sunil dutti ਭਾਜਪਾ ਉਮੀਦਵਾਰ ਅਨਿਲ ਜੋਸ਼ੀ ਨੂੰ ਹਰਾ ਦਿੰਦੇ ਨੇ ਤਾਂ ਉਹ ਇਸ ਚੌਂਕ 'ਚ Bhangra ਪਾਉਣਗੇ। ਆਪਣੇ ਇਸ ਵਾਅਦੇ ਨੂੰ ਪੂਰਾ ਕਰਦਿਆਂ ਸਿੱਧੂ ਨੇ ਦੱਤੀ ਦੀ ਬਾਂਹ ਫੜ ਖੂਬ Bhangra ਪਾਇਆ।
ਉਹਨਾਂ ਨੇ ਮੈਨੂੰ ਕਿਹਾ ਕਿ ਦੱਤੀ ਜੀ, ਆਪਾਂ ਲੋਕਾਂ ਦੇ ਨਾਲ ਵਾਅਦਾ ਜਿਹੜਾ ਕੀਤਾ ਸੀ ਪੂਰਾ ਕਰਨਾ। ਤੇ ਸ਼ਾਮ ਨੂੰ ਪ੍ਰੋਗਰਾਮ ਬਣ ਗਿਆ ਹਰਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਕਿ ਅੱਜ ਰਤਨ ਸਿੰਘ ਚੌਂਕ ਜਾਇਆ ਜਾਏਗਾ ਤੇ Bhangra ਪਾਇਆ ਜਾਏਗਾ। ਉਹਦੇ ਇਵਜ਼ ਅਸੀਂ ਇਕੱਠੇ ਹੋ ਕੇ ਇਹ ਜਿੱਤ ਦੀ ਖੁਸ਼ੀ 'ਚ ਖੁਸ਼ੀ ਸਾਂਝੀ ਕਰਾਂਗੇ।
ਸਿੱਧੂ ਨੇ workers ਦੇ ਨਾਲ ਕੀਤਾ ਇਹ ਵਾਅਦਾ ਤਾਂ Bhangra ਪਾ ਕੇ ਪੂਰਾ ਕਰ ਦਿੱਤਾ ਹੈ, ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਮ ਲੋਕਾਂ ਦੇ ਨਾਲ ਕੀਤੇ ਵਾਅਦੇ Navjot Sidhu ਕਦੋਂ ਪੂਰੇ ਕਰਨਗੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।